ਬੇਸਿਕਲੀ ਚਾਰ ਪਰਚੇ ਨੇ ਜਿੰਨਾ ਬਾਰੇ ਇਨਫੋਰਮੇਸ਼ਨ ਸ਼ੇਅਰ ਕਰਨ ਵਾਸਤੇ ਤੁਹਾਡੇ ਨਾਲ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ ਇਹਦੇ ਚੋ ਦੋ ਪਰਚੇ ਦਰਜ ਹੋਏ ਨੇ ਕੁਤਵਾਲੀ ਥਾਣੇ 'ਚ ਜਿਹੜਾ ਇੱਕ ਪਰਚਾ ਦਰਜ ਹੈ ਇਹਦੇ ਕੁਤਵਾਲੀ ਥਾਣੇ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਰਨ ਉਰਫ ਨਖਲਤੇ ਹਰ ਸਿਮਰਨਜੀਤ ਸਿੰਘ ਉਰਫ ਗੋਰਾ ਇਹਨਾਂ ਕੋਲ ਵੈਪਨ ਹੈਗਾ ਤੇ ਜੇ ਇਹਨਾਂ ਕੋਲ ਰੇਡ ਕੀਤੀ ਜਾਵੇ ਤੇ ਵੈਪਨ ਬਰਾਬਰ ਕੀਤੇ ਜਾ ਸਕਦੇ ਜਿਹੜਾ ਵੈਪਨ ਇਹਨਾਂ ਨੇ ਲਿਆਦਾ ਉਹ ਕਿਸੇ ਇਲੈਗਲ ਐਕਟੀਵਿਟੀ ਵਾਸਤੇ ਲਿਆਦਾ ਤੇ ਇਹਨੂੰ ਯੂਜ਼ ਕਰਨਗੇ ਕਿਸੇ ਦੇ ਖਿਲਾਫ ਤੇ ਕਿਸੇ ਦਾ ਨੁਕਸਾਨ ਕਰਨਗੇ ਇਸ ਇਨਫੋਰਮੇਸ਼ਨ ਨੂੰ ਐਕਸ਼ਨ ਲੱਦੇ ਐਸ ਐਚਓ ਕਤਵਾਲੀ ਦੀ ਟੀਮ ਡੀਐਸਪੀ ਸਿਟੀ 1 ਐਸਪੀ ਸਿਟੀ ਇਹਨਾਂ ਨੇ ਜਦੋਂ ਐਕਸ਼ਨ ਕੀਤਾ ਨਾਲ ਇਹਨਾਂ ਤੇ ਐਸ ਐਚਓ ਸਿਵਲਾਈਨ ਵੀ ਸੀਗੇ ਜਿਨ੍ਹਾਂ ਨੇ ਇਸ ਟੀਮ ਦੇ ਨਾਲ ਸ਼ਮੂਲੀਅਤ ਕੀਤੀ ਇਸ ਦੋਵਾਂ ਬੰਦਿਆਂ ਨੂੰ ਅਰੈਸਟ ਕੀਤਾ ਗਿਆ ਜਦੋਂ ਅਰੈਸਟ ਕੀਤਾ ਤੇ ਇਹਨਾਂ ਕੋਲੋਂ ਵੈਪਨ ਰਿਕਵਰ ਹੋਇਆ ਬੱਤੀਪੋਰ ਦਾ ਨਾਲ ਜ਼ਿੰਦਾ ਰਾਉਂਡਰੀ ਕਵਰ ਹੋਏ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਪਤਾ ਲੱਗਾ ਕਿ ਇੱਕ ਦਿਨ ਪਹਿਲਾਂ ਇਹਨਾਂ ਨੇ ਸਦਰ ਪਟਿਆਲਾ ਚ ਵੀ ਵਾਰਦਾਤ ਕੀਤੀ ਸੀ ਰਾਤ ਨੂੰ ਤਿੰਨ ਬੰਦੇ ਜਾ ਰਹੇ ਸੀ ਮੋਟਰਸਾਈਕਲ ਤੇ ਉਹਨਾਂ ਤੇ ਇਹਨਾਂ ਨੇ ਫਾਇਰਿੰਗ ਕੀਤੀ ਸੀ ਜਿਹਦੇ ਵਿੱਚ ਦੋ ਬੰਦੇ ਇੰਜਰਡ ਹੋਏ ਸੀ ਉਸ ਫਾਇਰਿੰਗ ਦਾ ਜਿਹੜਾ ਕਾਰਨ ਸੀਗਾ ਉਹਨਾਂ ਚੋਂ ਜਿਹੜੇ ਦੋ ਬੰਦੇ ਇੰਜਰਡ ਹੋਏ ਸੀ ਉਹਨਾਂ ਚੋਂ ਇੱਕ ਬੰਦਾ ਜਿਹੜਾ ਉਹਦੀ ਵਾਈਫ ਇਹਦੇ ਨਾਲ ਗੋਰੇ ਨਾਲ ਇਨਵੋਲ ਸੀਗੀ ਗੋਰਾ ਜਿਹੜਾ ਇਹਨਾਂ ਦਾ ਗਵਾਂਡੀ ਸੀ ਜਿਹੜਾ ਉਹ ਇੰਜਰਡ ਸੀ ਬੰਦਾ ਉਹ ਕੰਬਾਈਨ ਤੇ ਜਾਂਦਾ ਸੀ ਬਾਹਰ ਰਹਿੰਦਾ ਸੀ ਜ਼ਿਆਦਾਤਰ ਜਿਹਦੇ ਕਰਕੇ ਉਹਦੀ ਵਾਈਫ ਤੇ ਬਾਹਰ ਇਹਦੇ ਨਾਲ ਗੋਰੇ ਨਾਲ ਰਿਲੇਸ਼ਨ ਹੋ ਗਏ ਤੇ ਉਹਨੇ ਗੋਰੇ ਨਾਲ ਗੱਲ ਕੀਤੀ ਕਿ ਮੇਰਾ ਘਰ ਵਾਲਾ ਮੈਨੂੰ ਮਾਰਦਾ ਕੁੱਟਦਾ ਇਹਦਾ ਕੋਈ ਇਲਾਜ ਕੀਤਾ ਜਾਵੇ ਗੋਰੇ ਨੇ ਇਹਦੀ ਸੁਪਾਰੀ ਦਿੱਤੀ ਨਖਿਲ ਨੂੰ ਕਰਨ ਉਸ ਨਖਿਲ ਨੂੰ ਜਿਹੜੇ ਚ ਕਿਉਂ 1,45,000 1,55,000 ਇਹਨੂੰ ਦੇ ਚੁੱਕੇ ਸੀ ਟੋਟਲ ਜਿਹੜੀ ਇਹਨਾਂ ਦੀ ਆਪਸ ਵਿੱਚ ਗੱਲਬਾਤ ਹੋਈ ਸੀ ਉਹ 5 ਲੱਖ ਦੀ ਹੋਈ ਸੀ ਜਿਹੜਾ ਤੀਜਾ ਪਰਚਾ ਹੈ ਉਹ ਵੀ ਕੋਤਵਾਲੀ ਕੋਲ ਇਨਫੋਰਮੇਸ਼ਨ ਆਈ ਸੀ ਬੰਦੇ ਬਾਰੇ ਉਹਦੇ ਤਿੰਨ ਬੰਦੇ ਸੀਗੇ ਤਿੰਨ ਬੰਦਿਆਂ ਬਾਰੇ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਕੋਲ ਵੈਪਨ ਹੈ ਜੇ ਇਹਨਾਂ ਤੇ ਵੀ ਰੇਡ ਕੀਤੀ ਜਾਵੇ ਤਾਂ ਵੈਪਨ ਰਿਕਵਰ ਹੋ ਸਕਦਾ ਸੋ ਇਹਦੇ 'ਚ 315 ਗੋੜ ਦਾ ਇੱਕ ਵੈਪਨ ਰਿਕਵਰ ਹੋਇਆ ਨਾਲ ਪੰਜ ਜ਼ਿੰਦਾਕਾਰ ਤੁਸ ਰਿਕਵਰ ਹੋਏ ਇਹਨਾਂ ਬਾਰੇ ਵੀ ਜਦੋਂ ਪੁੱਛਗਿੱਛ ਕੀਤੀ ਗਈ ਇਹਨਾਂ ਬਾਰੇ ਵੀ ਪਤਾ ਲੱਗਾ ਕਿ ਇਹਨਾਂ ਨੇ ਇੱਕ ਬੰਦੇ ਤੇ ਕਾਤਲਾਨਾ ਹਮਲਾ ਕੀਤਾ ਸੀ ਜਿਹਦੇ ਨਾਲ ਉਹਦੇ ਕੰਨ ਤੇ ਸੱਟ ਲੱਗੀ ਸੀ ਇਹ ਜਿਹੜਾ ਮੁਕੱਦਮਾ ਹੈ ਜਿਹੜਾ ਇਨੀਸ਼ੀਅਲ ਮੁਕੱਦਮਾ ਸੀ ਜਿਹੜਾ ਪੁੱਛਗਿੱਛ ਚ ਕਲੀਅਰ ਹੋਇਆ ਉਹ ਸਿਵਲ ਲਾਈਨ ਦਾ ਮੁਕੱਦਮਾ ਸੀ ਸੋ ਇਹਦੇ ਵਿੱਚ ਵੀ ਸਵਨ ਲਾਈਨ ਦੀ ਟੀਮ ਕੋਤਵਾਲੀ ਦੀ ਟੀਮ ਅੰਡਰ ਲੀਡਰਸ਼ਿਪ ਆਫ ਡੀਐਸਪੀ ਸਿਟੀ 1 ਤੇ ਐਸਪੀ ਸਿਟੀ ਸਾਡੀ ਸੁਪਰਵੀਜ਼ਨ ਤੇ ਇਹਨਾਂ ਨੇ ਕੰਮ ਕਰਦੇ ਹੋਏ ਉਹ ਵੀ ਕੇਸ ਟ੍ਰੇਸ ਕੀਤਾ ਸੋ ਜਿਹੜੇ ਦੋ ਇੰਪੋਰਟੈਂਟ ਕੇਸ ਸੀ 357 ਤੇ ਉਹ ਦੋਵੇਂ ਕੇਸ ਟ੍ਰੇਸ ਹੋਏ ਤੇ ਦੋਵਾਂ ਚ ਰਿਕਵਰੀ ਵੀ ਹੋਈ ਹੈ ਸੋ ਟੋਟਲ ਰਿਕਵਰੀ ਜਿਹੜੀ ਹੈ ਇਹਦੇ ਵਿੱਚ ਦੋ ਵੈਪਨ 315 ਬੋਰ ਦੇ ਰਿਕਵਰ ਹੋਏ ਨੌ ਜ਼ਿੰਦਾ ਰੌਂਗ ਨੇ ਤੇ ਇੱਕ 32 ਬੋਰ ਦਾ ਵੈਪਨ ਰਿਕਵਰ ਹੋਇਆ ਨਾਲ 6 ਜ਼ਿੰਦਾ ਰੌਂਗ ਨੇ ਇਹਨਾਂ ਦੇ ਜਿਹੜੇ ਕ੍ਰਿਮੀਨਲ ਬੈਕਗ੍ਰਾਉਂਡ ਹੈ ਸਾਰਿਆਂ ਦੇ ਇਹਦੇ ਚੋਂ ਇੱਕ ਦੋਸ਼ੀ ਜਿਹੜਾ ਹੈਗਾ ਉਹਦੇ ਤੇ ਪਹਿਲਾਂ ਦੋ ਪਰਚੇ ਨੇ 379 ਬੀ ਦੇ ਤੇ ਨਾਲ ਆਈਪੀਸੀ ਤੇ ਬਾਕੀ ਲੋਰੀਗੇਟ ਦੇ ਪਰਚੇ ਨੇ ਜਿਹੜਾ ਕਿ ਯੋਗੇਸ਼ ਰਾਜਪੁਰ ਹੈ ਜਿਨੇ ਵਾਰਦਾਤ ਕੀਤੀ ਸੀ ਸਗੰਦਾਈ ਵਾਲੀ ਜਿਹਦੇ ਨਾਲ ਤੇਜ਼ ਤਾਰ ਹਥਿਆਰ ਨਾਲ ਇਹਨੇ ਵਾਰ ਕੀਤਾ ਸੀ ਤੇ ਕਤਲਨਾਮ ਹਮਲਾ ਕੀਤਾ ਸੀ ਜਦੋਂ ਬੰਦਾ ਸਵੇਰ ਆਪਣੀ ਦੁਕਾਨ ਖੋਲ ਜਾ ਰਿਹਾ ਸੀ ਸੋ ਇਹ ਦੋ ਇੰਪੋਰਟੈਂਟ ਕੇਸ ਸੀ ਜ ਜਿਹਨਾਂ ਨੂੰ ਟ੍ਰੇਸ ਕੀਤਾ ਗਿਆ ਤੇ ਵਪੰਦੀ ਰਿਕਵਰੀ ਹੋਈ ਹੈ ਐਂਡ ਵੀਲ ਇਨਸ਼ੋਰ ਸਿਗਮ ਸਾਹਿਬ ਦੀ ਜਿਹੜੀ ਗਾਈਡਲਾਈਨਸ ਨੇ ਡੀਜੀਪੀ ਸਾਹਿਬ ਦੇ ਜਿਹੜੇ ਹੁਕਮ ਨੇ دیے ਜੀ ਪਟਿਆਲਾ ਰੇਂਜ ਤੇ ਉਹਨਾਂ ਦੇ ਮੁਤਾਬਕ ਪਟਿਆਲਾ ਨੂੰ ਅਸੀਂ ਸੇਫ ਰੱਖੀਏ ਜੇ ਕੋਈ ਇਹੋ ਜੀ ਵਾਰਦਾਤ ਹੁੰਦੀ ਇਹਨੂੰ ਟ੍ਰੇਸ ਕਰੀਏ ਤੇ ਨਾਲ ਦੀ ਨਾਲ ਹੀ ਕੋਈ ਇਨਫੋਰਮੇਸ਼ਨ ਆਂਦੀ ਹੋਏ ਤੇ ਐਕਟ ਕਰਦੇ ਹੋਏ ਪ੍ਰੀਵੈਂਟ ਕੀਤਾ ਜਾਵੇ ਤਾਂਕਿ ਕੋਈ ਇਹੋ ਜੀ ਵਾਰਦਾਤ ਨਾ ਹੋ ਸਕੇ ਕਰੇ ਜਿਹੜੀ